ਸਤਿ ਸ਼੍ਰੀ ਅਕਾਲ ਜੀ, ਲੈ ਕੇ ਆਏ ਜੀ ਅੱਜ ਦੀ ਨਵੀਂ ਕਹਾਣੀ। ਸਰਦੀਆਂ ਦੇ ਦਿਨ ਸੀ ਤੇ ਬਹੁਤ ਤੇਜ਼ ਮੀਂਹ ਪੈ ਰਿਹਾ ਸੀ। ਉਸ ਵਕਤ ਦਸ ਕੁ ਵਜੇ ਸੀ। ਮੈਂ ਆਫਿਸ ਤੋਂ ਨਿਕਲੀ, ਬੱਸ ਸਟੈਂਡ ਤੇ ਖੜ੍ਹੀ ਬੱਸ ਦਾ ਇੰਤਜ਼ਾਰ ਕਰ ਰਹੀ ਸੀ ਕਿ ਮੇਰੀ ਨਜ਼ਰ ਲਾਗੇ ਖੜ੍ਹੇ ਇੱਕ ਮੁੰਡੇ ਤੇ ਪਈ। ਉਹ ਵੀ ਮੇਰੇ ਵਾਂਗੂ ਬੱਸ ਦਾ ਹੀ ਇੰਤਜ਼ਾਰ ਕਰ ਰਿਹਾ ਸੀ। ਉਹਨੂੰ ਦੇਖ ਕੇ ਮੈਂ ਉਹਦੀ ਦੀਵਾਨੀ ਹੋ ਗਈ। ਉਹ ਦੇਖਣ ਵਿੱਚ ਬਹੁਤ ਸੋਹਣਾ ਸੀ। ਜਦੋਂ ਉਹਨੇ ਮੈਨੂੰ ਦੇਖਿਆ ਤਾਂ ਉਹ ਵੀ ਦੇਖਦਾ ਰਿਹਾ। ਅਸੀਂ ਦੋਨੇ ਇੱਕ ਦੂਸਰੇ ਨੂੰ ਦੇਖਣ ਲੱਗ ਪਏ। ਉਹਨੂੰ ਦੇਖ ਕੇ ਮੇਰੇ ਦਿਲ ਦੀਆਂ ਧੜਕਣਾਂ ਤੇਜ਼ ਹੋ ਗਈਆਂ ਤਾਂ ਮੇਰੇ ਵਿੱਚ ਜਜ਼ਬਾਤ ਜਿਹੇ ਭਰ ਆਏ। ਜਦ ਕਿ ਉਹਨੂੰ ਦੇਖਿਆ ਤਾਂ ਉਹਨੂੰ ਦੇਖ ਕੇ ਹੀ ਅੰਦਾਜ਼ਾ ਲੱਗ ਰਿਹਾ ਸੀ ਕਿ ਉਹ ਵੀ ਉਹੀ ਸਭ ਕੁਝ ਕਰਨਾ ਚਾਹੁੰਦਾ। ਅਸੀਂ ਦੋਵੇਂ ਪੰਦਰਾਂ ਮਿੰਟ ਤੱਕ ਇੱਕ ਦੂਸਰੇ ਨੂੰ ਦੇਖਦੇ ਰਹੇ ਤੇ ਫਿਰ ਉਹ ਮੁੰਡਾ ਮੇਰੇ ਲਾਗੇ ਆ ਕੇ ਖੜ੍ਹਾ ਹੋ ਗਿਆ। ਹੌਲੀ-ਹੌਲੀ ਮੇਰੇ ਜਿਸਮ ਨੂੰ ਛੂਹਣ ਲੱਗਾ। ਉਹਦੇ ਛੂੰਹਦੇ ਹੀ ਮੇਰੇ ਅੰਦਰ ਜਜ਼ਬਾਤ ਜਿਹੇ ਪੈਦਾ ਹੋ ਗਏ। ਉਹਨਾਂ ਨੂੰ ਕਾਬੂ ਕਰਨਾ ਮੇਰੇ ਲਈ ਬਹੁਤ ਮੁਸ਼ਕਲ ਹੋ ਗਿਆ ਸੀ। ਉਹ ਕਹਿਣ ਲੱਗਾ ਕਿ ਮੇਰਾ ਬਹੁਤ ਦਿਲ ਕਰ ਰਿਹਾ। ਇਹ ਸੁਣ ਕੇ ਮੇਰੇ ਚਿਹਰੇ ਤੇ ਮੁਸਕਰਾਹਟ ਜਿਹੀ ਆਈ ਤੇ ਮੇਰਾ ਹੱਥ ਆਪਣੇ ਹੱਥ ਵਿੱਚ ਫੜ ਕੇ ਇੱਕ ਜੰਗਲ ਵਿੱਚ ਲੈ ਗਿਆ। ਉੱਥੇ ਜਾ ਕੇ ਉਹਨੇ ਸਾਰੀ ਰਾਤ ਜੋਸ਼ ਦੇ ਨਾਲ ਮੇਰੀਆਂ ਚੀਕਾਂ ਕਢਾ ਦਿੱਤੀਆਂ। ਇਹ ਗੱਲ ਉਹਨਾਂ ਦਿਨਾਂ ਦੀ ਆ ਜਦੋਂ ਬਹੁਤ ਤੇਜ਼ ਮੀਂਹ ਪੈ ਰਿਹਾ ਸੀ ਤੇ ਮੈਂ ਆਫਿਸ ਤੋਂ ਬਾਹਰ ਜਾ ਰਹੀ ਸੀ। ਆਫਿਸ ਤੋਂ ਤਾਂ ਉਹ ਘਰ ਜਾਣ ਲਈ ਮੈਨੂੰ ਇੱਕ ਘੰਟਾ ਲੱਗਦਾ ਸੀ। ਮੈਂ ਹਰ ਰੋਜ਼ ਆਫਿਸ ਆਪਣੀ ਗੱਡੀ ਵਿੱਚ ਹੀ ਜਾਂਦੀ ਸੀ, ਪਰ ਮੇਰੀ ਗੱਡੀ ਅੱਜ ਖਰਾਬ ਸੀ, ਜਿਹਦੇ ਕਰਕੇ ਅੱਜ ਮੈਨੂੰ ਬੱਸ ਤੇ ਹੀ ਆਫਿਸ ਜਾਣਾ ਪਿਆ। ਮੈਂ ਇੱਕ ਬਹੁਤ ਵੱਡੇ ਸਾਫਟਵੇਅਰ ਇੰਜੀਨੀਅਰ ਦੀ ਕੰਪਨੀ ਵਿੱਚ ਕੰਮ ਕਰ ਰਹੀ ਸੀ। ਇੱਕ ਦਿਨ ਮੈਨੂੰ ਆਫਿਸ ਵਿੱਚ ਕੰਮ ਕਰਦੇ ਹੋਏ ਰਾਤ ਦੇ ਸਾਢੇ ਨੌ ਵੱਜ ਗਏ। ਉਸ ਦਿਨ ਜਦੋਂ ਮੈਂ ਆਫਿਸ ਤੋਂ ਬੱਸ ਸਟੈਂਡ ਵੱਲ ਜਾ ਰਹੀ ਸੀ ਤਾਂ ਬਹੁਤ ਤੇਜ਼ ਮੀਂਹ ਪੈਣ ਲੱਗ ਪਿਆ। ਰਾਤ ਨੂੰ ਇਸ ਵਕਤ ਕੋਈ ਟੈਕਸੀ ਵੀ ਨਹੀਂ ਦਿਸ ਰਹੀ ਸੀ। ਮੈਂ ਬੜੀ ਮੁਸ਼ਕਿਲ ਨਾਲ ਭਿੱਜੀ ਹੋਈ ਤੁਰ-ਤੁਰ ਕੇ ਬੱਸ ਸਟੈਂਡ ਤੱਕ ਪਹੁੰਚੀ। ਬੱਸ ਸਟੈਂਡ ਪਹੁੰਚ ਕੇ ਮੈਂ ਆਰਾਮ ਨਾਲ ਖੜ੍ਹੀ ਹੋ ਗਈ, ਪਰ ਉੱਥੇ ਪਹੁੰਚ ਕੇ ਮੈਨੂੰ ਕੋਈ ਵੀ ਬੱਸ ਨਹੀਂ ਮਿਲ ਰਹੀ ਸੀ, ਕਿਉਂਕਿ ਰਾਤ ਦੇ ਦਸ ਵੱਜ ਗਏ ਸੀ ਕਿ ਉਦੋਂ ਹੀ ਕੁਝ ਅਵਾਰਾ ਮੁੰਡੇ ਤੁਰਦੇ ਫਿਰਦੇ ਮੇਰੇ ਵੱਲ ਆ ਰਹੇ ਸੀ ਤੇ ਮੈਨੂੰ ਘੂਰਦੇ ਹੋਏ ਕਹਿਣ ਲੱਗੇ ਕਿ ਕੀ ਗੱਲ ਮੈਡਮ, ਕਿੱਥੇ ਜਾਣਾ, ਦੱਸੋ, ਅਸੀਂ ਤੁਹਾਨੂੰ ਛੱਡ ਆਉਂਦੇ ਹਾਂ। ਬੱਸ ਸਟੈਂਡ ਤੇ ਕੋਈ ਵੀ ਬੰਦਾ ਨਹੀਂ ਖੜ੍ਹਾ ਸੀ। ਮੈਂ ਡਰਦੀ ਨੇ ਉੱਥੋਂ ਭੱਜਣ ਲੱਗੀ ਤੇ ਉਹ ਵੀ ਮੇਰੇ ਪਿੱਛੇ ਹੀ ਭੱਜ ਰਹੇ ਸੀ। ਮੈਂ ਬਹੁਤ ਡਰ ਰਹੀ ਸੀ। ਅੱਜ ਮੇਰੀ ਮਦਦ ਕਰਨ ਲਈ ਕੋਈ ਵੀ ਨਹੀਂ ਸੀ। ਰਸਤੇ ਵਿੱਚ ਕੋਈ ਵੀ ਬੰਦਾ ਦਿਖਾਈ ਨਹੀਂ ਸੀ ਦੇ ਰਿਹਾ। ਮੈਂ ਆਪਣੇ ਆਪ ਨੂੰ ਬਚਾਉਂਦੇ ਹੋਏ ਭੱਜਦੀ ਹੋਈ ਇੱਕ ਜੰਗਲ ਵੱਲ ਦੌੜ ਗਈ। ਉੱਥੇ ਜੰਗਲ ਵਿੱਚ ਮੈਂ ਇੱਕ ਰੁੱਖ ਦੇ ਪਿੱਛੇ ਜਾ ਕੇ ਲੁੱਕ ਕੇ ਬੈਠ ਗਈ ਤੇ ਮੈਨੂੰ ਬਹੁਤ ਸਾਹ ਚੜ੍ਹ ਚੁੱਕਿਆ ਸੀ, ਕਿਉਂਕਿ ਮੈਂ ਬਹੁਤ ਤੇਜ਼ ਭੱਜ ਰਹੀ ਸੀ। ਮੈਂ ਉਹਨਾਂ ਅਵਾਰਾ ਮੁੰਡਿਆਂ ਨੂੰ ਉਸ ਰੁੱਖ ਦੇ ਪਿੱਛੇ ਲੁੱਕ ਕੇ ਦੇਖ ਰਹੀ ਸੀ। ਉਹ ਆਪਸ ਵਿੱਚ ਗੱਲਾਂ ਕਰਦੇ ਸੀ ਕਿ ਇੰਨਾ ਵਧੀਆ ਮਾਲ ਅਸੀਂ ਆਪਣੇ ਹੱਥੋਂ ਨਹੀਂ ਜਾਣ ਦੇਵਾਂਗੇ।
ਕਿੱਦਾਂ ਵੀ ਕਰਕੇ ਉਸ ਕੁੜੀ ਨੂੰ ਲੱਭਣਾ। ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸੀ। ਮੈਂ ਆਪਣੇ ਮੂੰਹ ਤੇ ਹੱਥ ਰੱਖਿਆ ਹੋਇਆ ਤਾਂ ਕਿ ਮੇਰੀ ਆਵਾਜ਼ ਉਹ ਸੁਣ ਨਾ ਸਕਣ। ਮੈਂ ਮਨ ਵਿੱਚ ਹੀ ਆਪਣੀ ਮਾਂ ਤੇ ਰੱਬ ਨੂੰ ਯਾਦ ਕਰ ਰਹੀ ਸੀ ਕਿ ਅੱਜ ਮੇਰੀ ਮਦਦ ਕਰ ਦੇਣ, ਪਰ ਸ਼ਾਇਦ ਮੇਰੀ ਬਦਕਿਸਮਤੀ ਸੀ ਕਿ ਜਦੋਂ ਮੈਂ ਵਾਪਸ ਉਹਨਾਂ ਨੂੰ ਦੇਖਣ ਲਈ ਖੜ੍ਹੀ ਹੋਈ ਤਾਂ ਪਿੱਛੋਂ ਕਿਸੇ ਨੇ ਮੇਰੇ ਮੋਢੇ ਤੇ ਹੱਥ ਰੱਖਿਆ। ਜਦੋਂ ਮੈਂ ਮੁੜ ਕੇ ਦੇਖਿਆ, ਮੈਂ ਉਹਨਾਂ ਮੁੰਡਿਆਂ ਨੂੰ ਦੇਖ ਕੇ ਘਬਰਾ ਗਈ। ਉਹ ਮੈਨੂੰ ਕਹਿਣ ਲੱਗੇ ਕਿ ਮੈਡਮ, ਕਿੰਨਾ ਕੁ ਭੱਜਣਾ ਚਾਹੁੰਦੀ ਆਂ, ਦੇਖ ਤੈਨੂੰ ਅਸੀਂ ਫੜ ਲਿਆ। ਮੈਂ ਉਹਨਾਂ ਦੇ ਸਾਹਮਣੇ ਹੱਥ ਜੋੜ ਦਿੱਤੇ। ਮੈਂ ਕਿਹਾ ਕਿ ਤੁਸੀਂ ਚਾਹੋ ਤਾਂ ਮੇਰੇ ਤੋਂ ਪੈਸੇ ਵੀ ਲੈ ਸਕਦੇ ਹੋ, ਪਰ ਮੈਨੂੰ ਛੱਡ ਦਿਓ। ਮੈਂ ਉਹਨਾਂ ਦੀ ਨੀਅਤ ਨੂੰ ਸਮਝ ਗਈ ਸੀ। ਉਹ ਸਾਰੇ ਮੈਨੂੰ ਉੱਪਰ ਤੋਂ ਲੈ ਕੇ ਪੈਰਾਂ ਤੱਕ ਬੜੇ ਧਿਆਨ ਨਾਲ ਦੇਖ ਰਹੇ ਸੀ। ਮੀਂਹ ਵਿੱਚ ਭਿੱਜ ਕੇ ਮੇਰੇ ਕੱਪੜੇ ਵੀ ਗਿੱਲੇ ਹੋ ਗਏ ਸੀ, ਜਿਹਦੇ ਕਰਕੇ ਮੇਰਾ ਅੰਗ-ਅੰਗ ਸਾਫ਼ ਦਿਸ ਰਿਹਾ ਸੀ। ਮੈਂ ਆਪਣੇ ਆਪ ਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕਰ ਰਹੀ ਸੀ ਤਾਂ ਉਹਨਾਂ ਮੁੰਡਿਆਂ ਨੇ ਮੇਰੇ ਜਿਸਮ ਤੋਂ ਚੁੰਨੀ ਲਾਹ ਦਿੱਤੀ ਤੇ ਪਰੇ ਸੁੱਟ ਦਿੱਤੀ। ਉਹ ਅੱਗੇ ਹੋ ਕੇ ਮੇਰੇ ਨਾਲ ਜੋ ਕਰਨ ਲੱਗੇ ਕਿ ਅਚਾਨਕ ਪਿੱਛੋਂ ਹੀ ਉਹਨਾਂ ਨੂੰ ਕਿਸੇ ਨੇ ਫੜ ਲਿਆ। ਮੈਂ ਜਦੋਂ ਦੇਖਿਆ ਤਾਂ ਇਹ ਇੱਕ ਨੌਜਵਾਨ ਤੇ ਚੰਗਾ ਹੱਟਾ-ਕੱਟਾ ਮੁੰਡਾ ਸੀ, ਉਹਨਾਂ ਦੇ ਪਿੱਛੇ ਖੜ੍ਹਾ ਸੀ। ਉਹ ਉਹਨਾਂ ਨੂੰ ਕਹਿ ਰਿਹਾ ਸੀ ਕਿ ਇਸ ਕੁੜੀ ਨੂੰ ਜਾਣ ਦਿਓ, ਪਰ ਉਹ ਮੁੰਡੇ ਕਹਿਣ ਲੱਗੇ ਕਿ ਤੇਰੀ ਕੀ ਲੱਗਦੀ ਆ? ਇਹ ਸੁਣਦੇ ਹੀ ਉਹ ਮੁੰਡਾ ਕਹਿਣ ਲੱਗਾ ਕਿ ਮੇਰੀ ਕੁਝ ਨਹੀਂ ਲੱਗਦੀ, ਪਰ ਇਹ ਕਿਸੇ ਦੀ ਧੀ ਜ਼ਰੂਰ ਆ। ਉਹ ਇਕੱਲਾ ਹੀ ਖੜ੍ਹਾ ਸੀ ਤੇ ਅਵਾਰਾ ਮੁੰਡੇ ਬਹੁਤ ਜ਼ਿਆਦਾ ਸੀ। ਇਸੇ ਕਰਕੇ ਉਹ ਉਸ ਮੁੰਡੇ ਨੂੰ ਡਰਾਉਣ ਲੱਗ ਗਏ ਕਿ ਤੂੰ ਵੀ ਇੱਥੇ ਚੁੱਪ ਕਰਕੇ ਚਲਾ ਜਾ, ਨਹੀਂ ਤਾਂ ਤੇਰੇ ਨਾਲ ਵੀ ਬਹੁਤ ਗਲਤ ਹੋਊਗਾ। ਇਹ ਦੇਖ ਕੇ ਬਸ ਮੈਂ ਚੁੱਪਚਾਪ ਖੜ੍ਹੀ ਰਹੀ ਤੇ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹਨਾਂ ਵਿੱਚੋਂ ਇੱਕ ਮੁੰਡੇ ਨੇ ਮੇਰਾ ਹੱਥ ਫੜਿਆ ਹੋਇਆ ਸੀ। ਫਿਰ ਉਸੇ ਮੁੰਡੇ ਨੇ ਮੈਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਕਿਸੇ ਹੀਰੋ ਦੇ ਤਰ੍ਹਾਂ ਮਾਰਨ ਲੱਗ ਪਿਆ। ਉਹ ਅਵਾਰਾ ਮੁੰਡੇ ਵੀ ਜ਼ਿਆਦਾ ਸੀ ਤੇ ਉਹਦੇ ਤੇ ਭਾਰੀ ਪੈ ਰਹੇ ਸੀ। ਅਚਾਨਕ ਰੁੱਖ ਦੇ ਲਾਗੇ ਇੱਕ ਵੱਡਾ ਸਾਰਾ ਸਾਰਾ ਰੋੜਾ ਪਿਆ ਸੀ। ਮੈਂ ਚੁੱਕ ਕੇ ਉਸ ਗੁੰਡੇ ਦੇ ਪੈਰ ਤੇ ਮਾਰਿਆ। ਉਹ ਮੁੰਡਾ ਵੀ ਇਹਨਾਂ ਗੁੰਡਿਆਂ ਨੂੰ ਮਾਰ ਰਿਹਾ ਸੀ। ਫਿਰ ਉਹ ਮੁੰਡੇ ਡਰਦੇ ਹੋਏ ਉੱਥੋਂ ਭੱਜ ਗਏ। ਮੇਰੇ ਦਿਲ ਦੀ ਧੜਕਣ ਬਹੁਤ ਤੇਜ਼ ਹੋ ਚੁੱਕੀ ਸੀ। ਮੈਂ ਬਹੁਤ ਘਬਰਾਈ ਹੋਈ ਸੀ। ਅੱਜ ਮੇਰੇ ਨਾਲ ਕੀ ਹੋਣ ਲੱਗਿਆ ਸੀ, ਉਹ ਮੈਂ ਹੀ ਜਾਣਦੀ ਸੀ। ਮੈਂ ਚੁੱਪ ਕਰਕੇ ਉਸ ਰੁੱਖ ਦੇ ਲਾਗੇ ਖੜ੍ਹੀ ਹੋਈ ਸੀ। ਉਸ ਮੁੰਡੇ ਨੇ ਜੋ ਮੈਨੂੰ ਬਚਾਉਣ ਆਇਆ ਸੀ, ਉਹਨੇ ਮੇਰੀ ਚੁੰਨੀ ਚੁੱਕ ਕੇ ਮੈਨੂੰ ਦਿੱਤੀ ਤੇ ਕਹਿਣ ਲੱਗਾ ਕਿ ਤੁਸੀਂ ਠੀਕ ਤਾਂ ਹੈਗੇ ਆ? ਇਹ ਸੁਣ ਕੇ ਮੈਂ ਚੁੱਪਚਾਪ ਹਾਂ ਵਿੱਚ ਸਿਰ ਹਿਲਾ ਦਿੱਤਾ ਤੇ ਆਪਣੇ ਮਨ ਵਿੱਚ ਹੀ ਸੋਚਣ ਲੱਗੀ ਕਿ ਅੱਜ ਜੇ ਮੁੰਡਾ ਨਾ ਹੁੰਦਾ ਤਾਂ ਪਤਾ ਨਹੀਂ ਉਹ ਉਹ ਅਵਾਰਾ ਮੁੰਡੇ ਮੇਰੇ ਨਾਲ ਕੀ ਕੀ ਕਰਦੇ।
ਮੈਂ ਹੱਥ ਜੋੜ ਕੇ ਉਸ ਮੁੰਡੇ ਦਾ ਧੰਨਵਾਦ ਕੀਤਾ ਤੇ ਉਹ ਮੁੰਡਾ ਮੈਨੂੰ ਪੁੱਛਣ ਲੱਗਾ ਕਿ ਤੂੰ ਮੈਨੂੰ ਇੱਕ ਗੱਲ ਦੱਸ ਕਿ ਇੰਨੀ ਰਾਤ ਨੂੰ ਇਕੱਲੀ ਇੰਨੇ ਸੁੰਨਸਾਨ ਰਸਤੇ ਵਿੱਚ ਕੀ ਕਰ ਰਹੀ ਆਂ? ਮੈਂ ਉਹਨੂੰ ਦੱਸਿਆ ਕਿ ਮੈਂ ਆਫਿਸ ਤੋਂ ਲੇਟ ਹੋ ਗਈ ਸੀ ਤੇ ਬੱਸ ਘਰ ਜਾਣ ਵਾਲੀ ਹੀ ਸੀ। ਮੈਂ ਬੱਸ ਸਟੈਂਡ ਤੇ ਹਜੇ ਤੱਕ ਕੋਈ ਬੱਸ ਨਹੀਂ ਸੀ ਆਈ, ਤਾਂ ਅਚਾਨਕ ਇਹ ਅਵਾਰਾ ਜਿਹੇ ਮੁੰਡੇ ਮੇਰੇ ਪਿੱਛੇ ਪੈ ਗਏ ਤੇ ਮੈਂ ਭੱਜਦੀ ਹੋਈ ਇਸ ਜੰਗਲ ਵੱਲ ਆ ਗਈ। ਇਹ ਸੁਣ ਕੇ ਮੁੰਡਾ ਕਹਿਣ ਲੱਗਿਆ ਕਿ ਤੁਹਾਨੂੰ ਆਪਣਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਇਹ ਇਲਾਕਾ ਜੰਗਲ ਵੱਲ ਨੂੰ ਜਾਂਦਾ, ਇੱਥੇ ਅਕਸਰ ਹੀ ਖਾਣ ਪੀਣ ਵਾਲੇ ਜ਼ਿਆਦਾਤਰ ਲੋਕ ਘੁੰਮਦੇ ਰਹਿੰਦੇ ਆ। ਇਹ ਸੁਣ ਕੇ ਮੈਂ ਕਿਹਾ ਕਿ ਮੈਂ ਅੱਜ ਤੋਂ ਬਾਅਦ ਇਸ ਗੱਲ ਦਾ ਖਾਸ ਧਿਆਨ ਰੱਖੂੰਗੀ। ਮੈਂ ਉਸ ਮੁੰਡੇ ਨੂੰ ਉਹਦਾ ਨਾਮ ਪੁੱਛਿਆ। ਉਸ ਮੁੰਡੇ ਨੇ ਮੈਨੂੰ ਆਪਣਾ ਨਾਮ ਰਿਸ਼ੀ ਦੱਸਿਆ। ਰਿਸ਼ੀ ਨੇ ਮੇਰਾ ਨਾਮ ਵੀ ਪੁੱਛਿਆ। ਮੈਂ ਉਹਨੂੰ ਆਪਣਾ ਨਾਮ ਮਨੀਸ਼ਾ ਦੱਸਿਆ। ਸਾਡੀ ਦੋਵਾਂ ਦੀ ਦੋਸਤੀ ਹੋ ਗਈ ਤੇ ਰਿਸ਼ੀ ਮੇਰੇ ਨਾਲ ਤੁਰ ਕੇ ਜੰਗਲ ਤੋਂ ਬਾਹਰ ਆ ਗਿਆ। ਜਦੋਂ ਮੈਂ ਬੱਸ ਸਟੈਂਡ ਪਹੁੰਚੀ ਤਾਂ ਮੈਂ ਦੇਖਿਆ ਕਿ ਕਿ ਹਜੇ ਤੱਕ ਕੋਈ ਵੀ ਬੱਸ ਨਹੀਂ ਸੀ। ਉਹ ਮੈਨੂੰ ਕਹਿਣ ਲੱਗਾ ਕਿ ਸ਼ਾਇਦ ਆਖਰੀ ਬੱਸ ਪਹਿਲਾਂ ਹੀ ਚਲੀ ਗਈ ਆ। ਇਹ ਸੁਣਦੇ ਹੀ ਮੈਂ ਹੋਰ ਜ਼ਿਆਦਾ ਪਰੇਸ਼ਾਨ ਹੋਣ ਲੱਗ ਪਈ। ਮੈਂ ਕਿਹਾ ਕਿ ਅੱਜ ਮੇਰੀ ਗੱਡੀ ਖਰਾਬ ਨਾ ਹੁੰਦੀ ਤਾਂ ਮੈਂ ਕਦੋਂ ਦੀ ਆਪਣੇ ਘਰ ਚਲੀ ਜਾਂਦੀ। ਮੈਂ ਉੱਥੇ ਹੀ ਬੱਸ ਸਟੈਂਡ ਤੇ ਆ ਕੇ ਆਪਣੇ ਮੱਥੇ ਤੇ ਹੱਥ ਰੱਖ ਕੇ ਬੈਠੀ ਪਰੇਸ਼ਾਨ ਹੋ ਰਹੀ ਸੀ ਤੇ ਅਚਾਨਕ ਹੀ ਰਿਸ਼ੀ ਕਿਤੇ ਗਾਇਬ ਹੋ ਗਿਆ। ਮੀਂਹ ਬਹੁਤ ਤੇਜ਼ ਹੋ ਰਿਹਾ ਸੀ। ਮੈਨੂੰ ਲੱਗਿਆ ਸ਼ਾਇਦ ਉਹ ਮੈਨੂੰ ਛੱਡ ਕੇ ਚਲਾ ਗਿਆ। ਵੈਸੇ ਵੀ ਉਹਨੇ ਮੇਰੀ ਬਹੁਤ ਮਦਦ ਕੀਤੀ ਕੀਤੀ ਸੀ ਗੁੰਡਿਆਂ ਤੋਂ ਬਚਾ ਕੇ। ਇਹ ਸਭ ਕੁਝ ਸੋਚ ਰਹੀ ਸੀ ਕਿ ਅਚਾਨਕ ਹੀ ਮੈਨੂੰ ਉੱਥੇ ਖੱਬੇ ਪਾਸੇ ਕਿਸੇ ਮੋਟਰਸਾਈਕਲ ਦੇ ਹਾਰਨ ਦੀ ਆਵਾਜ਼ ਸੁਣਾਈ ਦਿੱਤੀ। ਮੈਂ ਸਾਈਡ ਨੂੰ ਵੇਖਿਆ ਤਾਂ ਮੇਰੇ ਸਾਹਮਣੇ ਰਿਸ਼ੀ ਮੋਟਰਸਾਈਕਲ ਤੇ ਬੈਠਾ ਸੀ ਤੇ ਰਿਸ਼ੀ ਮੈਨੂੰ ਕਹਿਣ ਲੱਗਾ ਕਿ ਜੇ ਤੁਸੀਂ ਚਾਹੁੰਦੇ ਆ ਤਾਂ ਮੈਂ ਤੁਹਾਨੂੰ ਤੁਹਾਡੇ ਘਰ ਛੱਡ ਆਉਂਦਾ, ਜੇ ਤੁਹਾਨੂੰ ਮੇਰੇ ਤੇ ਵਿਸ਼ਵਾਸ ਹੈ। ਇਹ ਸੁਣ ਕੇ ਮੇਰੇ ਚਿਹਰੇ ਤੇ ਮੁਸਕਰਾਹਟ ਆ ਗਈ। ਮੈਂ ਰਿਸ਼ੀ ਨੂੰ ਬੇਸ਼ੱਕ ਜਾਣਦੀ ਨਹੀਂ ਸੀ, ਪਰ ਅੱਜ ਉਹਨੇ ਮੇਰੀ ਇੰਨੀ ਮਦਦ ਕੀਤੀ ਸੀ ਕਿ ਮੈਂ ਇਸ ਭਰੋਸੇ ਦੇ ਨਾਲ ਉਹਦੇ ਮੋਟਰਸਾਈਕਲ ਤੇ ਬੈਠ ਗਈ। ਮੇਰੇ ਕੱਪੜੇ ਗਿੱਲੇ ਹੋਣ ਦਾ ਕਰਕੇ ਰਿਸ਼ੀ ਨੇ ਮੈਨੂੰ ਆਪਣੀ ਜੈਕਟ ਲਾਹ ਕੇ ਦਿੱਤੀ, ਮੈਨੂੰ ਪਾਉਣ ਲਈ ਕਹਿ ਦਿੱਤਾ। ਮੈਨੂੰ ਰਿਸ਼ੀ ਦੇ ਨਾਲ ਥੋੜ੍ਹੀ ਹਮਦਰਦੀ ਜਿਹੀ ਹੋਣ ਲੱਗੀ ਸੀ। ਉਹਦਾ ਮੋਟਰਸਾਈਕਲ ਥੋੜ੍ਹੀ ਉੱਚੀ ਸੀਟ ਵਾਲਾ ਸੀ, ਜਿਹਦੇ ਬੈਠਦੇ ਹੀ ਮੈਂ ਉਹਦੇ ਉੱਪਰ ਹੀ ਡਿੱਗਦੀ ਜਾ ਰਹੀ ਸੀ। ਉਹ ਮੈਨੂੰ ਕਹਿੰਦਾ ਕਿ ਤੁਸੀਂ ਮੈਨੂੰ ਚਾਹੋ ਤਾਂ ਫੜ ਕੇ ਬੈਠ ਸਕਦੇ ਆ, ਪਰ ਮੈਨੂੰ ਫੜਨ ਵਿੱਚ ਥੋੜ੍ਹੀ ਸ਼ਰਮ ਆ ਰਹੀ ਸੀ। ਮੈਂ ਹੌਲੀ ਜਿਹੀ ਆਪਣਾ ਹੱਥ ਅੱਗੇ ਵਧਾਇਆ ਤੇ ਉਹਨੂੰ ਚੰਗੀ ਤਰ੍ਹਾਂ ਫੜ ਲਿਆ। ਰਿਸ਼ੀ ਨੂੰ ਫੜਦੇ ਹੀ ਮੇਰੇ ਦਿਲ ਦੀਆਂ ਧੜਕਣਾਂ ਪਤਾ ਨਹੀਂ ਕੀ ਕਹਿ ਰਹੀਆਂ ਸੀ। ਰਿਸ਼ੀ ਦੇ ਨਾਲ ਮੈਨੂੰ ਆਪਣਾ ਦਿਲ ਦਾ ਰਿਸ਼ਤਾ ਨਜ਼ਰ ਆ ਰਿਹਾ ਸੀ। ਅੱਜ ਪਹਿਲੀ ਵਾਰ ਕਿਸੇ ਮੁੰਡੇ ਨਾਲ ਮੈਨੂੰ ਕੁਝ ਅਜੀਬ ਜਿਹਾ ਅਹਿਸਾਸ ਹੋ ਰਿਹਾ ਸੀ। ਫਿਰ ਰਸਤੇ ਵਿੱਚ ਮੈਂ ਰਿਸ਼ੀ ਨੂੰ ਉਹਦੇ ਕੰਮਕਾਰ ਬਾਰੇ ਪੁੱਛਣ ਲੱਗੀ ਲੱਗ ਪਈ ਤਾਂ ਉਹ ਮੈਨੂੰ ਕਹਿਣ ਲੱਗਾ ਕਿ ਉਹਦਾ ਆਪਣਾ ਇੱਕ ਗੋਲਡ ਦਾ ਬਿਜ਼ਨਸ ਆ ਤੇ ਉਹ ਹੀ ਆ ਇਸੇ ਕੰਮ ਕਰਕੇ ਇੱਥੋਂ ਜਾ ਰਿਹਾ ਸੀ। ਥੋੜ੍ਹੀ ਦੇਰ ਅੱਜ ਹੋ ਗਈ ਸੀ, ਇਸੇ ਕਰਕੇ ਉਸ ਰਸਤੇ ਤੋਂ ਹੀ ਲੰਘ ਰਿਹਾ ਸੀ ਤੇ ਉਹਨੂੰ ਮੇਰੇ ਚੀਕਣ ਦੀਆਂ ਆਵਾਜ਼ਾਂ ਆ ਰਹੀਆਂ ਸੀ। ਮੈਨੂੰ ਕਹਿਣ ਲੱਗਿਆ ਕਿ ਤੇਰੀ ਆਵਾਜ਼ ਸੁਣ ਕੇ ਮੈਨੂੰ ਲੱਗਾ ਕਿ ਸ਼ਾਇਦ ਕੋਈ ਕੁੜੀ ਮੁਸੀਬਤ ਵਿੱਚ ਆ। ਇਹ ਸੁਣਦੇ ਹੀ ਮੈਂ ਆਪਣਾ ਮੋਟਰਸਾਈਕਲ ਇੱਕ ਸਾਈਡ ਤੇ ਲਾ ਕੇ ਜੰਗਲ ਵੱਲ ਨੂੰ ਤੁਰ ਪਿਆ। ਮੈਂ ਆਪਣੇ ਮਨ ਵਿੱਚ ਸੋਚ ਰਹੀ ਸੀ ਕਿ ਰਿਸ਼ੀ ਬਿਨਾਂ ਕਿਸੇ ਦੀ ਪਰਵਾਹ ਕੀਤੇ ਹੀ ਇਕੱਲਾ ਜੰਗਲ ਵਿੱਚ ਆ ਗਿਆ ਤੇ ਜੇ ਰਿਸ਼ੀ ਨਾ ਹੁੰਦਾ ਤਾਂ ਮੈਂ ਕਦੋਂ ਦੀ ਮਰ ਚੁੱਕੀ ਹੁੰਦੀ। ਮੇਰੇ ਦਿਲ ਵਿੱਚ ਰਿਸ਼ੀ ਦੇ ਲਈ ਫੀਲਿੰਗ ਜਿਹੀ ਆਉਣ ਲੱਗ ਪਈ ਤੇ ਇੱਦਾਂ ਹੀ ਗੱਲ ਕਰਦੇ ਕਰਦੇ ਰਿਸ਼ੀ ਮੈਨੂੰ ਮੇਰੇ ਘਰ ਛੱਡ ਗਿਆ ਤੇ ਜਾਣ ਤੋਂ ਪਹਿਲਾਂ ਮੈਨੂੰ ਕਹਿਣ ਲੱਗਾ ਕਿ ਅਸੀਂ ਕਦੋਂ ਮਿਲਾਂਗੇ। ਇਹ ਸੁਣਦੇ ਹੀ ਮੇਰੇ ਚਿਹਰੇ ਤੇ ਮੁਸਕਰਾਹਟ ਜਿਹੀ ਆਈ ਤੇ ਮੈਂ ਉਹਨੂੰ ਕਿਹਾ ਕਿ ਆਪਾਂ ਜਦੋਂ ਤੁਸੀਂ ਚਾਹੋ ਉਦੋਂ ਹੀ ਮਿਲ ਲਵਾਂਗੇ ਤੇ ਅਸੀਂ ਦੋਨੇ ਹੱਸ ਕੇ ਗੱਲਾਂ ਕਰਨ ਲੱਗ ਪਏ। ਅਸੀਂ ਇੱਕ ਦੂਸਰੇ ਨੂੰ ਆਪਣਾ ਫੋਨ ਨੰਬਰ ਦੇ ਦਿੱਤਾ। ਰਿਸ਼ੀ ਨੂੰ ਬਾਏ ਕਹਿਣ ਤੋਂ ਬਾਅਦ ਮੈਂ ਘਰ ਅੰਦਰ ਚਲੀ ਗਈ। ਘਰ ਮੇਰੇ ਲਈ ਸਾਰੇ ਪਰੇਸ਼ਾਨ ਸੀ। ਮੈਂ ਘਰ ਦੀ ਸਭ ਤੋਂ ਵੱਡੀ ਧੀ ਸੀ। ਮੇਰੇ ਘਰ ਮੰਮੀ ਪਾਪਾ ਤੇ ਮੇਰੀ ਇੱਕ ਛੋਟੀ ਭੈਣ ਰਹਿੰਦੀ ਸੀ। ਘਰ ਵਿੱਚ ਪੈਰ ਰੱਖਦੇ ਹੀ ਮੇਰੀ ਮਾਂ ਗੁੱਸੇ ਨਾਲ ਮੈਨੂੰ ਕਹਿਣ ਲੱਗੀ ਕਿ ਇੰਨੀ ਰਾਤ ਤੱਕ ਤੂੰ ਆਫਿਸ ਵਿੱਚ ਕੰਮ ਕਰੂੰਗੀ ਤਾਂ ਘਰ ਕਿੰਨੇ ਵਜੇ ਆਊਂਗੀ? ਤੈਨੂੰ ਪਤਾ ਨਾ ਕਿ ਦੁਨੀਆ ਕਿੰਨੀ ਖਰਾਬ ਆ, ਤੂੰ ਇਕੱਲੀ ਕੁੜੀ ਇੰਨੀ ਰਾਤ ਨੂੰ ਜਦੋਂ ਘਰ ਆਉਂਦੀ ਆ ਤਾਂ ਸਾਨੂੰ ਬਹੁਤ ਟੈਨਸ਼ਨ ਹੋ ਜਾਂਦੀ ਆ, ਤਾਂ ਅੱਗੇ ਤੋਂ ਟਾਈਮ ਨਾਲ ਘਰ ਆਇਆ ਕਰ, ਨਹੀਂ ਤਾਂ ਅਸੀਂ ਤੇਰਾ ਆਫਿਸ ਜਾਣਾ ਬੰਦ ਕਰ ਦੇਵਾਂਗੇ। ਮੈਂ ਇਹ ਸੁਣਦੇ ਹੀ ਮਾਂ ਨੂੰ ਕਿਹਾ ਕਿ ਮਾਂ, ਮੈਨੂੰ ਮਾਫ਼ ਕਰ ਦਿਓ, ਅੱਜ ਆਫਿਸ ਵਿੱਚ ਕੁਝ ਜ਼ਿਆਦਾ ਹੀ ਕੰਮ ਸੀ ਜਿਹਦੇ ਕਰਕੇ ਮੈਨੂੰ ਦੇਰ ਹੋ ਗਈ, ਕੱਲ੍ਹ ਤੋਂ ਮੈਂ ਆਪਣਾ ਧਿਆਨ ਰੱਖੂੰਗੀ। ਤੇ ਇਹ ਕਹਿ ਕੇ ਮੈਂ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ। ਕਮਰੇ ਵਿੱਚ ਜਾ ਕੇ ਮੈਂ ਫਟਾਫਟ ਦਰਵਾਜ਼ਾ ਬੰਦ ਕਰ ਲਿਆ ਤੇ ਮੈਂ ਰਿਸ਼ੀ ਨੂੰ ਯਾਦ ਕਰਨ ਲੱਗੀ ਕਿ ਅਚਾਨਕ ਹੀ ਮੇਰੇ ਫੋਨ ਦੀ ਘੰਟੀ ਵੱਜਣ ਲੱਗੀ। ਜਦੋਂ ਫੋਨ ਚੁੱਕਿਆ ਤਾਂ ਰਿਸ਼ੀ ਦੀ ਆਵਾਜ਼ ਆਈ। ਉਹ ਕਹਿਣ ਲੱਗਾ ਕਿ ਘਰ ਸਭ ਠੀਕ ਆ ਨਾ? ਮੈਂ ਕਿਹਾ ਹਾਂ, ਮੰਮੀ ਥੋੜ੍ਹਾ ਗੁੱਸਾ ਕਰ ਰਹੀ ਸੀ। ਤੇ ਉਹ ਕਹਿਣ ਲੱਗਾ ਉਹ ਤਾਂ ਕਰੂਗੀ, ਇਕੱਲੀ ਕੁੜੀ ਇੰਨੀ ਰਾਤ ਨੂੰ ਘਰ ਆਊਗੀ ਤਾਂ ਮਾਂ ਪਿਓ ਪਰੇਸ਼ਾਨ ਹੀ ਹੋਣਗੇ। ਇਸੇ ਤਰ੍ਹਾਂ ਮੇਰੀ ਤੇ ਰਿਸ਼ੀ ਦੀ ਹੌਲੀ-ਹੌਲੀ ਗੱਲ ਵਧਣ ਲੱਗ ਪਈ। ਮੈਂ ਰਿਸ਼ੀ ਨੂੰ ਚਾਹੁਣ ਲੱਗ ਪਈ। ਮੈਂ ਅਕਸਰ ਹੀ ਆਫਿਸ ਗੱਡੀ ਲੈ ਕੇ ਨਹੀਂ ਜਾਂਦੀ ਸੀ ਤੇ ਰਿਸ਼ੀ ਹੀ ਮੈਨੂੰ ਆਫਿਸ ਤੱਕ ਛੱਡ ਕੇ ਜਾਂਦਾ। ਮੇਰੀ ਤੇ ਰਿਸ਼ੀ ਦੀਆਂ ਦੂਰੀਆਂ ਖਤਮ ਹੋ ਹੋ ਰਹੀਆਂ ਸੀ। ਅਸੀਂ ਦੋਨੇ ਇੱਕ ਦੂਜੇ ਨੂੰ ਬਹੁਤ ਪਿਆਰ ਕਰਨ ਲੱਗ ਪਏ ਸੀ। ਅਸੀਂ ਦੋਨਾਂ ਨੇ ਇੱਕ ਦੂਸਰੇ ਨੂੰ ਪਸੰਦ ਕਰ ਲਿਆ ਸੀ ਤੇ ਅਸੀਂ ਦੋਵੇਂ ਇੱਕ ਦੂਜੇ ਨਾਲ ਫੋਨ ਤੇ ਸਾਰੀ ਸਾਰੀ ਰਾਤ ਗੱਲਾਂ ਕਰਦੇ ਰਹਿੰਦੇ ਸੀ। ਪਰ ਅਜੇ ਤੱਕ ਅਸੀਂ ਦੋਵਾਂ ਨੇ ਇੱਕ ਦੂਸਰੇ ਨੂੰ ਆਪਣੇ ਪਿਆਰ ਇਜ਼ਹਾਰ ਨਹੀਂ ਕੀਤਾ ਸੀ। ਪਰ ਇੱਕ ਦਿਨ ਰਿਸ਼ੀ ਮੈਨੂੰ ਕਹਿਣ ਲੱਗਾ ਕਿ ਤੂੰ ਅੱਜ ਆਫਿਸ ਤੋਂ ਛੁੱਟੀ ਕਰ ਲੈ, ਅੱਜ ਅਸੀਂ ਕਿਤੇ ਘੁੰਮਣ ਚੱਲਦੇ ਹਾਂ। ਇਹ ਸੁਣਦੇ ਹੀ ਮੈਂ ਹਾਂ ਵਿੱਚ ਜਵਾਬ ਦੇ ਦਿੱਤਾ। ਮੈਂ ਬਾਹਰ ਆਈ ਤਾਂ ਰਿਸ਼ੀ ਮੈਨੂੰ ਆਪਣੇ ਨਾਲ ਇੱਕ ਫਾਰਮ ਹਾਊਸ ਵਿੱਚ ਲੈ ਗਿਆ। ਉਸ ਫਾਰਮ ਹਾਊਸ ਵਿੱਚ ਜਦੋਂ ਮੈਂ ਅੰਦਰ ਗਈ, ਅੰਦਰ ਦੇਖ ਕੇ ਮੈਂ ਹੈਰਾਨ ਹੀ ਰਹਿ ਗਈ, ਕਿਉਂਕਿ ਪੂਰਾ ਫਾਰਮ ਹਾਊਸ ਬਹੁਤ ਸੋਹਣਾ ਸਜਿਆ ਹੋਇਆ ਸੀ। ਤੇ ਰਿਸ਼ੀ ਨੇ ਮੈਨੂੰ ਇੱਕ ਅੰਗੂਠੀ ਪਾ ਕੇ ਪ੍ਰਪੋਜ਼ ਕੀਤਾ ਤੇ ਆਪਣੇ ਪਿਆਰ ਦਾ ਇਜ਼ਹਾਰ ਕੀਤਾ। ਰਿਸ਼ੀ ਮੈਨੂੰ ਕਹਿਣ ਲੱਗਾ ਕਿ ਮਨੀਸ਼ਾ, ਮੈਂ ਤੈਨੂੰ ਪਹਿਲੀ ਨਜ਼ਰ ਵਿੱਚ ਹੀ ਪਸੰਦ ਕਰ ਲਿਆ ਸੀ ਤੇ ਹੁਣ ਮੈਂ ਤੇਰੇ ਤੋਂ ਦੂਰ ਨਹੀਂ ਰਹਿ ਸਕਦਾ। ਸੁਣਦੇ ਹੀ ਮੈਂ ਫਟਾਫਟ ਰਿਸ਼ੀ ਨੂੰ ਆਪਣੇ ਸੀਨੇ ਨਾਲ ਲਾ ਲਿਆ। ਰਿਸ਼ੀ ਨੂੰ ਵੀ ਲੱਗਦਾ ਸੀ ਕਿ ਮੇਰੇ ਦਿਲ ਦੀਆਂ ਧੜਕਣਾਂ ਵੱਧ ਗਈਆਂ ਸੀ। ਦੋਵਾਂ ਨੇ ਇੱਕ ਦੂਜੇ ਨੂੰ ਘੁੱਟ ਕੇ ਜੱਫੀ ਪਾਈ ਹੋਈ ਸੀ। ਫਾਰਮ ਹਾਊਸ ਵਿੱਚ ਅਸੀਂ ਦੋਨੇ ਇਕੱਲੇ ਹੀ ਸੀ ਤੇ ਸਾਡੇ ਦੋਵਾਂ ਦੀਆਂ ਦੂਰੀਆਂ ਖਤਮ ਹੋ ਗਈਆਂ ਸੀ। ਅਸੀਂ ਇੱਕ ਦੂਜੇ ਵਿੱਚ ਚੰਗੀ ਤਰ੍ਹਾਂ ਡੁੱਬ ਗਏ ਸੀ। ਮੈਂ ਰਿਸ਼ੀ ਦੇ ਪਿਆਰ ਵਿੱਚ ਪਾਗਲ ਹੋ ਗਈ ਸੀ ਤੇ ਇੱਕ ਵਾਰ ਹੀ ਉਹਦੇ ਘਰ ਦਾ ਪਤਾ ਵੀ ਨਾ ਪੁੱਛਿਆ। ਰਿਸ਼ੀ ਮੈਨੂੰ ਮੇਰੀ ਜ਼ਿੰਦਗੀ ਵਿੱਚ ਇੱਕ ਇੱਕ ਰਿਸ਼ੀ ਮੈਨੂੰ ਮੇਰੀ ਜ਼ਿੰਦਗੀ ਵਿੱਚ ਇੱਕ ਹੀਰੋ ਦੀ ਤਰ੍ਹਾਂ ਲੱਗਦਾ ਸੀ, ਜਿਹਨੇ ਮੈਨੂੰ ਉਹਨਾਂ ਅਵਾਰਾ ਮੁੰਡਿਆਂ ਤੋਂ ਬਚਾਇਆ ਸੀ। ਰਿਸ਼ੀ ਦੇ ਪਿਆਰ ਵਿੱਚ ਮੈਂ ਇੰਨੀ ਅੰਨ੍ਹੀ ਹੋ ਗਈ ਸੀ ਕਿ ਮੈਂ ਉਹ ਸਾਰੇ ਕਦਮ ਚੁੱਕ ਲਏ ਜੋ ਮੈਂ ਅੱਜ ਤੱਕ ਆਪਣੀ ਜ਼ਿੰਦਗੀ ਵਿੱਚ ਸੋਚੇ ਵੀ ਨਹੀਂ ਸੀ। ਮੈਂ ਬਿਨਾਂ ਵਿਆਹ ਦੇ ਹੀ ਰਿਸ਼ੀ ਦੇ ਨਾਲ ਉਹ ਸਭ ਕੁਝ ਕਰ ਲਿਆ ਸੀ। ਰਿਸ਼ੀ ਨੇ ਕਾਫੀ ਘੰਟੇ ਤੱਕ ਮੇਰੇ ਜਿਸਮ ਦੀ ਗਰਮੀ ਨੂੰ ਠੰਡਾ ਕੀਤਾ ਸੀ। ਇਹ ਸਭ ਕੁਝ ਹੋ ਜਾਣ ਤੋਂ ਬਾਅਦ ਮੈਂ ਉਹਨੂੰ ਕਿਹਾ ਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ, ਮੈਂ ਵੀ ਚਾਹੁੰਦੀ ਹਾਂ ਕਿ ਅਸੀਂ ਦੋਨੇ ਫਟਾਫਟ ਵਿਆਹ ਕਰਵਾ ਲਈਏ। ਇਹ ਸੁਣਦੇ ਰਿਸ਼ੀ ਮੈਨੂੰ ਕਹਿਣ ਲੱਗਾ ਕਿ ਤੂੰ ਚਾਹੇ ਤਾਂ ਅੱਜ ਹੀ ਮੇਰੇ ਮੈਂ ਤੇਰੇ ਨਾਲ ਵਿਆਹ ਕਰਵਾ ਲੈਂਦਾ ਹਾਂ। ਮੈਂ ਰਿਸ਼ੀ ਨੂੰ ਕਿਹਾ ਕਿ ਚਲੋ ਅੱਜ ਅਸੀਂ ਦੋਵੇਂ ਕੋਰਟ ਮੈਰਿਜ ਕਰਵਾ ਲੈਂਦੇ ਹਾਂ ਤੇ ਉੱਥੇ ਜਾ ਕੇ ਵਿਆਹ ਕਰਵਾ ਲਵਾਂਗੇ ਤੇ ਫਿਰ ਘਰਦਿਆਂ ਨੂੰ ਦੱਸ ਦੇਵਾਂਗੇ। ਪਰ ਰਿਸ਼ੀ ਨੇ ਮੈਨੂੰ ਉੱਥੇ ਜਾਣ ਤੋਂ ਮਨ੍ਹਾ ਕਰ ਦਿੱਤਾ ਤੇ ਕਹਿਣ ਲੱਗਾ ਕਿ ਮੈਂ ਤੈਨੂੰ ਸੰਧੂਰ ਤੇ ਮੰਗਲ ਸੂਤਰ ਪਾ ਕੇ ਕੇ ਹੀ ਤੈਨੂੰ ਆਪਣੀ ਘਰਵਾਲੀ ਬਣਾ ਲਊਂਗਾ, ਉਹਦੇ ਲਈ ਕਿਤੇ ਜਾਣ ਦੀ ਕੋਈ ਲੋੜ ਨਹੀਂ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਰਿਸ਼ੀ ਉੱਥੇ ਜਾਣ ਤੋਂ ਕਿਉਂ ਮਨ੍ਹਾ ਕਰ ਰਿਹਾ ਸੀ, ਪਰ ਮੈਂ ਜ਼ਿਆਦਾ ਨਹੀਂ ਕਿਹਾ। ਤੇ ਰਿਸ਼ੀ ਨੇ ਮੈਨੂੰ ਆਪਣੀ ਜੇਬ ਵਿੱਚੋਂ ਇੱਕ ਮੰਗਲ ਸੂਤਰ ਕੱਢਿਆ ਤੇ ਇੱਕ ਸੰਧੂਰ ਕੱਢ ਕੇ ਮੈਨੂੰ ਪਾ ਦਿੱਤਾ। ਮੈਂ ਪੁੱਛਿਆ ਕਿ ਰਿਸ਼ੀ, ਕਿ ਕਿ ਤੂੰ ਇਹ ਸਭ ਕੁਝ ਪਹਿਲਾਂ ਹੀ ਇੰਤਜ਼ਾਮ ਕਰ ਲਿਆ ਸੀ? ਰਿਸ਼ੀ ਕਹਿਣ ਲੱਗਾ ਕਿ ਨਹੀਂ ਨਹੀਂ, ਮੈਂ ਆਪਣੀ ਜ਼ਿੰਦਗੀ ਵਿੱਚ ਪਹਿਲਾਂ ਹੀ ਸੋਚ ਲਿਆ ਸੀ ਕਿ ਮੈਂ ਜਦੋਂ ਵੀ ਕਿਸੇ ਕੁੜੀ ਨੂੰ ਪਿਆਰ ਕਰੂੰਗਾ ਤਾਂ ਮੈਂ ਉਹਨੂੰ ਪ੍ਰਪੋਜ਼ ਦੇ ਨਾਲ ਨਾਲ ਹੀ ਉਸੇ ਦਿਨ ਹੀ ਉਹਦੀ ਮਾਂਗ ਵਿੱਚ ਸੰਧੂਰ ਭਰ ਕੇ ਵਿਆਹ ਕਰਵਾ ਲਊਂਗਾ। ਇਹ ਸੁਣਦੇ ਮੇਰੇ ਦਿਲ ਵਿੱਚ ਰਿਸ਼ੀ ਦੇ ਲਈ ਹੋਰ ਵੀ ਪਿਆਰ ਵੱਧ ਗਿਆ ਸੀ। ਰਿਸ਼ੀ ਮੈਨੂੰ ਕਹਿਣ ਲੱਗਾ ਕਿ ਅਸੀਂ ਆਪਣੇ ਘਰਦਿਆਂ ਨੂੰ ਆਪਣੇ ਦੋਵਾਂ ਬਾਰੇ ਨਹੀਂ ਦੱਸਾਂਗੇ। ਮੈਂ ਜਦੋਂ ਰਿਸ਼ੀ ਤੋਂ ਇਹਦਾ ਕਾਰਨ ਪੁੱਛਿਆ ਤਾਂ ਰਿਸ਼ੀ ਮੈਨੂੰ ਕਹਿਣ ਲੱਗਾ ਕਿ ਮਨੀਸ਼ਾ, ਤੇਰੇ ਆਉਣ ਤੋਂ ਕੁਝ ਦਿਨ ਪਹਿਲਾਂ ਹੀ ਮੇਰੀ ਮਾਂ ਨੇ ਮੇਰੀ ਅੰਗੇਜਮੈਂਟ ਪੱਕੀ ਕਰ ਦਿੱਤੀ ਸੀ। ਜਦੋਂ ਤੱਕ ਮੈਨੂੰ ਤੇਰੇ ਨਾਲ ਪਿਆਰ ਨਹੀਂ ਹੋਇਆ ਸੀ ਤੇ ਨਾ ਹੀ ਤੂੰ ਮੇਰੀ ਜ਼ਿੰਦਗੀ ਵਿੱਚ ਆਈ ਸੀ। ਜੇ ਉਹਨੂੰ ਇਸ ਬਾਰੇ ਗੱਲ ਬਾਰੇ ਪਤਾ ਲੱਗ ਗਿਆ ਤਾਂ ਉਹ ਬਹੁਤ ਗੁੱਸਾ ਕਰਨਗੇ। ਮੈਂ ਚਾਹੁੰਦਾ ਹਾਂ ਕਿ ਮੈਂ ਉਹਨਾਂ ਨਾਲ ਮੰਗੜੀ ਮੰਗਣੀ ਤੋੜ ਦੇਵਾਂ ਤੇ ਉਸ ਤੋਂ ਬਾਅਦ ਕੁਝ ਦਿਨ ਬਾਅਦ ਹੀ ਮੈਂ ਆਪਣੇ ਮਾਂ-ਪਿਓ ਨਾਲ ਤੈਨੂੰ ਮਿਲਾ ਦੇਵਾਂਗਾ। ਇਹ ਸੁਣ ਕੇ ਮੈਂ ਰਿਸ਼ੀ ਨੂੰ ਹਾਂ ਵਿੱਚ ਜਵਾਬ ਦਿੱਤਾ। ਸਾਡਾ ਪਿਆਰ ਵਧਣ ਲੱਗ ਪਿਆ। ਮੈਂ ਅਕਸਰ ਹੀ ਆਫਿਸ ਦਾ ਝੂਠ ਬੋਲ ਕੇ ਘਰੋਂ ਕਹਿ ਜਾਂਦੀ ਸੀ ਤੇ ਜ਼ਿਆਦਾਤਰ ਰਿਸ਼ੀ ਦੇ ਨਾਲ ਹੀ ਘੁੰਮਦੀ ਰਹਿੰਦੀ ਸੀ। ਪਰ ਰਿਸ਼ੀ ਦੀ ਇੱਕ ਗੱਲ ਬੜੀ ਅਜੀਬ ਸੀ। ਰਿਸ਼ੀ ਮੈਨੂੰ ਆਪਣੇ ਪੁਰਾਣੇ ਫਾਰਮ ਹਾਊਸ ਵਿੱਚ ਲੈ ਕੇ ਜਾਂਦਾ ਸੀ ਤੇ ਫਿਰ ਉੱਥੇ ਜੰਗਲ ਵਿੱਚ ਜਿੱਥੇ ਮੇਰੀ ਉਹਦੇ ਨਾਲ ਪਹਿਲੀ ਮੁਲਾਕਾਤ ਹੋਈ ਸੀ। ਮੈਂ ਜਦੋਂ ਰਿਸ਼ੀ ਦੇ ਨਾਲ ਗੁੱਸਾ ਕਰਦੀ ਸੀ ਕਿ ਤੂੰ ਮੇਰੇ ਨਾਲ ਕਿਸੇ ਹੋਰ ਜਗ੍ਹਾ 'ਤੇ ਕਿਉਂ ਨਹੀਂ ਘੁੰਮਣ ਲਈ ਲੈ ਜਾਂਦਾ, ਤਾਂ ਉਹ ਮੈਨੂੰ ਕਹਿ ਦਿੰਦਾ ਕਿ ਜਦੋਂ ਆਪਾਂ ਆਪਣੇ ਘਰਦਿਆਂ ਨੂੰ ਦੱਸ ਦੇਵਾਂਗੇ ਤੇ ਉਸ ਤੋਂ ਬਾਅਦ ਬੇਫਿਕਰ ਹੋ ਕੇ ਹਰ ਥਾਂ 'ਤੇ ਘੁੰਮਾਂਗੇ, ਪਰ ਹਜੇ ਕਿਸੇ ਨੇ ਸਾਨੂੰ ਦੇਖ ਲਿਆ ਤਾਂ ਬਹੁਤ ਵੱਡੀ ਪ੍ਰੋਬਲਮ ਹੋ ਜਾਊਗੀ, ਸ਼ਾਇਦ ਸਾਨੂੰ ਦੋਹਾਂ ਨੂੰ ਅਲੱਗ ਵੀ ਹੋਣਾ ਪੈ ਜਾਵੇ। ਇਹ ਸੁਣ ਕੇ ਮੈਂ ਬਹੁਤ ਜ਼ਿਆਦਾ ਡਰ ਜਾਂਦੀ ਸੀ। ਇਸੇ ਕਰਕੇ ਮੈਂ ਰਿਸ਼ੀ ਦੀ ਹਾਂ ਵਿੱਚ ਹਾਂ ਮਿਲਾ ਦਿੰਦੀ ਸੀ। ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਜ਼ਿੰਦਗੀ ਮੈਨੂੰ ਕਿੱਥੋਂ ਕਿੱਥੋਂ ਤੋਂ ਕਿੱਥੋਂ ਤੱਕ ਲੈ ਜਾਊਗੀ। ਮੈਂ ਰਿਸ਼ੀ ਦੇ ਨਾਲ ਹੀ ਆਪਣੇ ਸਾਰੇ ਸੁਪਨੇ ਦੇਖੇ ਸੀ। ਮੈਂ ਤੇ ਰਿਸ਼ੀ ਅਕਸਰ ਜੰਗਲ ਵਿੱਚ ਉਸੇ ਰੁੱਖ ਦੇ ਥੱਲੇ ਖੜ੍ਹੇ ਹੋ ਕੇ ਕਈ ਕਈ ਘੰਟੇ ਇੱਕ ਦੂਜੇ ਨਾਲ ਪਿਆਰ ਕਰਦੇ ਰਹਿੰਦੇ ਸੀ। ਹੌਲੀ-ਹੌਲੀ ਮੈਂ ਆਫਿਸ ਜਾਣਾ ਛੱਡ ਦਿੱਤਾ ਸੀ। ਮੈਂ ਜ਼ਿਆਦਾਤਰ ਰਿਸ਼ੀ ਨਾਲ ਹੀ ਘੁੰਮਦੀ ਰਹਿੰਦੀ। ਮੈਂ ਆਪਣੀ ਜ਼ਿੰਦਗੀ ਨੂੰ ਪੂਰੇ ਤਰੀਕੇ ਨਾਲ ਬਦਲ ਦਿੱਤਾ ਸੀ ਤੇ ਮੈਂ ਰਿਸ਼ੀ ਦੇ ਪਿਆਰ ਵਿੱਚ ਇੰਨੀ ਪਾਗਲ ਹੋ ਗਈ ਸੀ। ਇੱਕ ਦਿਨ ਮੈਂ ਰਿਸ਼ੀ ਦੇ ਨਾਲ ਜਿੱਦ ਕੀਤੀ ਕਿ ਮੈਂ ਤੇਰਾ ਘਰ ਦੇਖਣਾ। ਰਿਸ਼ੀ ਨੇ ਮੈਨੂੰ ਇੱਕ ਬਹੁਤ ਵੱਡੀ ਕੋਠੀ ਦਿਖਾਈ। ਰਿਸ਼ੀ ਬਹੁਤ ਹੀ ਅਮੀਰ ਪਰਿਵਾਰ ਤੋਂ ਸੀ, ਇਸੇ ਕਰਕੇ ਮੈਂ ਉਹਦੀ ਗੱਲ ਮੰਨ ਲੈਂਦੀ ਸੀ। ਪਰ ਇਹੀ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸੀ। ਇੱਕ ਦਿਨ ਇੱਦਾਂ ਹੋਇਆ ਕਿ ਮੈਂ ਕਦੀ ਜ਼ਿੰਦਗੀ ਵਿੱਚ ਸੋਚਿਆ ਵੀ ਨਹੀਂ ਸੀ। ਇਸ ਤੋਂ ਬਾਅਦ ਮੇਰੀ ਜ਼ਿੰਦਗੀ ਪੂਰੀ ਬਦਲ ਚੁੱਕੀ ਸੀ। ਮੈਂ ਆਪਣੇ ਹੋਸ਼ ਗਵਾ ਬੈਠੀ ਸੀ। ਜਦੋਂ ਮੈਂ ਸਵੇਰ ਨੂੰ ਰਿਸ਼ੀ ਨੂੰ ਫੋਨ ਲਾਇਆ ਤਾਂ ਉਹਦਾ ਫੋਨ ਬੰਦ ਆ ਰਿਹਾ ਸੀ। ਮੈਂ ਸਾਰਾ ਦਿਨ ਪਰੇਸ਼ਾਨ ਰਹਿਣ ਲੱਗ ਪਈ। ਇੱਕ ਦਿਨ ਮੈਂ ਆਫਿਸ ਵੀ ਨਹੀਂ ਗਈ। ਮੰਮੀ ਪਾਪਾ ਮੈਨੂੰ ਪਰੇਸ਼ਾਨ ਦੇਖ ਕੇ ਮੈਨੂੰ ਪੁੱਛ ਵੀ ਰਹੇ ਸੀ, ਪਰ ਮੈਂ ਉਹਨਾਂ ਦੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਸੀ। ਮੈਂ ਚੁੱਪਚਾਪ ਆਪਣੇ ਕਮਰੇ ਵਿੱਚ ਪਈ ਰਹਿੰਦੀ ਸੀ। ਸਵੇਰ ਤੋਂ ਲੈ ਕੇ ਰਾਤ ਹੋ ਗਈ, ਪਰ ਰਿਸ਼ੀ ਦਾ ਕੋਈ ਵੀ ਪਤਾ ਨਹੀਂ ਸੀ। ਰਿਸ਼ੀ ਦੀ ਟੈਨਸ਼ਨ ਵਿੱਚ ਮੈਂ ਖਾਣਾ ਪੀਣਾ ਵੀ ਛੱਡ ਦਿੱਤਾ। ਰਿਸ਼ੀ ਕਿੱਥੇ ਚਲਾ ਗਿਆ ਸੀ, ਮੈਨੂੰ ਕੁਝ ਵੀ ਪਤਾ ਨਹੀਂ ਸੀ। ਰਿਸ਼ੀ ਦਾ ਨੰਬਰ ਬੰਦ ਆ ਰਿਹਾ ਸੀ। ਪੂਰਾ ਇੱਕ ਹਫ਼ਤਾ ਗਿਆ। ਇੱਕ ਹਫ਼ਤੇ ਵਿੱਚ ਮੈਂ ਕੁਝ ਵੀ ਨਹੀਂ ਖਾਧਾ ਸੀ, ਜਿਹਦੇ ਕਰਕੇ ਮੇਰੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ ਤੇ ਮੈਨੂੰ ਸਿੱਧਾ ਹਸਪਤਾਲ ਵਿੱਚ ਹੀ ਐਡਮਿਟ ਕਰਵਾ ਦਿੱਤਾ।
ਮੈਂ ਕਿਸੇ ਨਾਲ ਗੱਲ ਵੀ ਨਹੀਂ ਕਰਦੀ ਸੀ ਤੇ ਨਾ ਹੀ ਕਿਸੇ ਨੂੰ ਕੁਝ ਦੱਸਦੀ ਸੀ। ਮੇਰੇ ਮਾਂ-ਪਿਓ ਮੇਰੀ ਹਾਲਤ ਦੇਖ ਕੇ ਮੈਨੂੰ ਜ਼ਿਆਦਾ ਪਰੇ ਬਹੁਤ ਜ਼ਿਆਦਾ ਪਰੇਸ਼ਾਨ ਸੀ। ਮਾਂ ਦੀ ਵੱਡੀ ਧੀ ਸੀ। ਮੇਰੀ ਇਸ ਹਾਲਤ ਨੂੰ ਦੇਖ ਕੇ ਅਕਸਰ ਹੀ ਮੈਨੂੰ ਪੁੱਛਦੇ ਸੀ ਕਿ ਸਾਨੂੰ ਦੱਸ, ਤੈਨੂੰ ਇੱਦਾਂ ਦਾ ਕੀ ਹੋਇਆ ਜੋ ਤੂੰ ਆਪਣੀ ਇਹੋ ਜਿਹੀ ਹਾਲਤ ਬਣਾ ਲਈ? ਜੇ ਤੂੰ ਕਿਸੇ ਮੁੰਡੇ ਨੂੰ ਪਿਆਰ ਕਰਦੀ ਆਂ ਤਾਂ ਸਾਨੂੰ ਦੱਸ ਦੇ, ਉਹਦੇ ਘਰ ਅਸੀਂ ਤੇਰੇ ਲਈ ਰਿਸ਼ਤਾ ਲੈ ਜਾਵਾਂਗੇ। ਜਦੋਂ ਮੈਂ ਆਪਣੇ ਮਾਂ-ਪਿਓ ਨੂੰ ਇਹ ਗੱਲ ਦੱਸੀ ਤਾਂ ਮੈਂ ਉਹਨਾਂ ਨੂੰ ਹਾਂ ਵਿੱਚ ਜਵਾਬ ਦਿੱਤਾ। ਮੈਂ ਕਿਹਾ ਕਿ ਮੈਂ ਰਿਸ਼ੀ ਨੂੰ ਬਹੁਤ ਪਿਆਰ ਕਰਦੀ ਹਾਂ, ਪਰ ਮੈਨੂੰ ਉਹਦਾ ਕੋਈ ਦਿਨ ਕਈ ਦਿਨਾਂ ਤੋਂ ਫੋਨ ਬੰਦ ਆ ਰਿਹਾ। ਮੈਂ ਹੌਸਪੀਟਲ ਵਿੱਚ ਵੀ ਰਿਸ਼ੀ ਦਾ ਨਾਮ ਹੀ ਲੈਂਦੀ ਰਹੀ। ਮੇਰੀ ਦਿਮਾਗੀ ਹਾਲਤ ਖਰਾਬ ਹੋ ਚੁੱਕੀ ਸੀ। ਮੇਰੇ ਮਾਂ-ਪਿਓ ਮੈਨੂੰ ਦੇਖ ਕੇ ਰਿਸ਼ੀ ਦੇ ਘਰ ਦਾ ਐਡਰੈਸ ਪੁੱਛਦੇ ਤਾਂ ਮੈਂ ਉਹਨਾਂ ਨਾਲ ਜਿੱਦ ਕਰਦੀ ਕਿ ਉਹ ਮੈਨੂੰ ਆਪਣੇ ਨਾਲ ਰਿਸ਼ੀ ਦੇ ਘਰ ਲੈ ਕੇ ਜਾਣ। ਡਾਕਟਰ ਦੀ ਇਜਾਜ਼ਤ ਦੇ ਨਾਲ ਮੇਰੇ ਪਾਪਾ ਮੈਨੂੰ ਰਿਸ਼ੀ ਦੇ ਘਰ ਲੈ ਕੇ ਗਏ, ਪਰ ਅਸੀਂ ਰਿਸ਼ੀ ਦੇ ਘਰ ਪਹੁੰਚੇ ਤਾਂ ਉੱਥੇ ਉਸ ਘਰ ਜਿੰਦਾ ਲੱਗਾ ਹੋਇਆ ਸੀ। ਜਿੰਦਾ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ। ਮੈਂ ਪਾਗਲਾਂ ਵਾਂਗੂ ਲਾਗੇ ਦੇ ਘਰਾਂ ਵਿੱਚ ਘਰ ਘਰ ਵਿੱਚ ਵੜਦੀ ਫਿਰਦੀ ਸੀ। ਉਹਨਾਂ ਨੂੰ ਉਸ ਘਰ ਬਾਰੇ ਪੁੱਛਣ ਲੱਗੀ ਤਾਂ ਉਹ ਮੈਨੂੰ ਕਹਿਣ ਲੱਗੇ ਕਿ ਇਹ ਘਰ ਦਾ ਤਾਂ ਕਈ ਸਾਲਾਂ ਤੋਂ ਬੰਦ ਪਿਆ। ਪਰ ਮੈਂ ਉਹਨਾਂ ਨੂੰ ਕਿਹਾ ਕਿ ਨਹੀਂ ਨਹੀਂ, ਮੈਂ ਤਾਂ ਇੱਥੇ ਇੱਕ ਹਫ਼ਤਾ ਪਹਿਲਾਂ ਹੀ ਰਿਸ਼ੀ ਦੇ ਨਾਲ ਆਈ ਸੀ ਤੇ ਉਹ ਇਸ ਘਰ ਦੇ ਅੰਦਰ ਗਈ ਸੀ। ਪਰ ਉਹ ਮੈਨੂੰ ਕਹਿਣ ਲੱਗੇ ਕਿ ਨਹੀਂ, ਘਰ ਤਾਂ ਕਈ ਸਾਲਾਂ ਤੋਂ ਬੰਦ ਪਿਆ, ਇਸ ਘਰ ਵਿੱਚ ਜੋ ਮਾਲਕ ਰਹਿੰਦੇ ਸੀ ਉਹ ਤਾਂ ਕਦੋਂ ਦੇ ਮਰ ਚੁੱਕੇ ਆ। ਇਹ ਸੁਣਦੇ ਹੀ ਮੇਰੇ ਹੋਸ਼ ਉੱਡ ਗਏ ਤੇ ਮੇਰੀ ਹਾਲਤ ਪਾਗਲਾਂ ਵਰਗੀ ਹੋ ਚੁੱਕੀ ਸੀ। ਮੈਂ ਉੱਥੇ ਹੀ ਡਿੱਗ ਕੇ ਬੇਹੋਸ਼ ਹੋ ਗਈ। ਪਾਪਾ ਨੇ ਐਂਬੂਲੈਂਸ ਬੁਲਾ ਕੇ ਮੈਨੂੰ ਫਟਾਫਟ ਹਸਪਤਾਲ ਪਹੁੰਚਾਇਆ ਤੇ ਮੈਨੂੰ ਹਸਪਤਾਲ ਜਾ ਕੇ ਹੋਸ਼ ਆਈ ਤਾਂ ਪਾਪਾ ਕਹਿਣ ਲੱਗੇ ਕਿ ਮੈਂ ਰਿਸ਼ੀ ਦਾ ਪਤਾ ਕਰਕੇ ਹੀ ਰਹੂੰਗਾ, ਤੂੰ ਮੇਰੀ ਧੀ ਆ ਤੇ ਫਿਕਰ ਨਾ ਕਰ। ਪਾਪਾ ਨੇ ਮੈਨੂੰ ਕੋਈ ਹੋਰ ਥਾਂ ਬਾਰੇ ਪੁੱਛਿਆ ਤਾਂ ਮੈਂ ਰਿਸ਼ੀ ਨੂੰ ਇੱਕ ਪੁਰਾਣੇ ਫਾਰਮ ਹਾਊਸ ਦਾ ਵੀ ਐਡਰੈਸ ਦੇ ਦਿੱਤਾ, ਜਿੱਥੇ ਉਹਨੇ ਮੇਰੇ ਨਾਲ ਵਿਆਹ ਕਰਵਾਇਆ ਸੀ। ਪਰ ਉੱਥੇ ਆਉਣ ਤੋਂ ਬਾਅਦ ਪਾਪਾ ਤੋਂ ਇਹੀ ਪਤਾ ਲੱਗਿਆ ਕਿ ਫਾਰਮ ਹਾਊਸ ਵੀ ਕਈ ਸਾਲਾਂ ਤੋਂ ਬੰਦ ਪਿਆ ਤੇ ਉੱਥੇ ਵੀ ਕੋਈ ਆਉਂਦਾ ਜਾਂਦਾ ਨਹੀਂ। ਉਹਨਾਂ ਦਿਨਾਂ ਵਿੱਚ ਮੇਰੀ ਦਿਮਾਗੀ ਹਾਲਤ ਪੂਰੀ ਤਰ੍ਹਾਂ ਖਰਾਬ ਹੋ ਗਈ ਸੀ। ਮੇਰੀ ਮੰਮੀ ਪਾਪਾ ਮੇਰੇ ਲਈ ਬਹੁਤ ਜ਼ਿਆਦਾ ਪਰੇਸ਼ਾਨ ਸੀ। ਮੈਂ ਸਾਰਿਆਂ ਨੂੰ ਯਕੀਨ ਦਿਵਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਮੈਂ ਰਿਸ਼ੀ ਦੇ ਨਾਲ ਗਈ ਸੀ। ਮੈਂ ਰਿਸ਼ੀ ਨੂੰ ਬਹੁਤ ਪਿਆਰ ਕਰਦੀ। ਰਿਸ਼ੀ ਦੇ ਨਾਲ ਹੀ ਕਈ ਵਾਰ ਉਸੇ ਉਸਦੇ ਫਾਰਮ ਹਾਊਸ ਵੀ ਗਈ ਸੀ। ਮਾਂ ਪਿਓ ਮੈਨੂੰ ਹਮੇਸ਼ਾ ਹੀ ਕਹਿੰਦੇ ਸੀ ਕਿ ਰਿਸ਼ੀ ਨਾਮ ਦਾ ਕੋਈ ਮੁੰਡਾ ਹੈ ਹੀ ਨਹੀਂ। ਮੈਨੂੰ ਦਿਨ ਰਾਤ ਰਿਸ਼ੀ ਦੇ ਸੁਪਨੇ ਆਉਂਦੇ ਸੀ। ਮੇਰੇ ਮਾਂ ਪਿਓ ਨੇ ਇੱਕ ਚੰਗੇ ਜਿਹੇ ਡਾਕਟਰ ਤੋਂ ਇਲਾਜ ਕਰਵਾਇਆ। ਜ਼ਿਆਦਾਤਰ ਡਾਕਟਰ ਇਹੀ ਕਹਿੰਦੇ ਸੀ ਕਿ ਜਾਂ ਤਾਂ ਇਹਦੀ ਦਿਮਾਗੀ ਹਾਲਤ ਠੀਕ ਨਹੀਂ ਜਾਂ ਫਿਰ ਇਹਨੂੰ ਸੱਚੀ ਹੀ ਕਿਸੇ ਮੁੰਡੇ ਨਾਲ ਪਿਆਰ ਹੋ ਗਿਆ।
ਸ਼ਾਇਦ ਉਹ ਕੋਈ ਆਤਮਾ ਹੀ ਹੋਊਗੀ, ਕਿਉਂਕਿ ਜੋ ਉਹਨਾਂ ਨੂੰ ਦੱਸਿਆ ਸੀ ਉਹ ਸਹੀ ਤਾਂ ਸੀ, ਪਰ ਉੱਥੇ ਕੋਈ ਵੀ ਰਹਿੰਦਾ ਨਹੀਂ ਸੀ। ਮੇਰੇ ਮੰਮੀ ਪਾਪਾ ਉਹਨਾਂ ਦਿਨਾਂ ਵਿੱਚ ਬਹੁਤ ਜ਼ਿਆਦਾ ਦੁਖੀ ਸੀ। ਉਹ ਡਾਕਟਰ ਨੂੰ ਇਹੀ ਕਹਿੰਦੇ ਸੀ ਕਿ ਸਾਡੀ ਕੁੜੀ ਪਾਗਲ ਨਹੀਂ ਹੋ ਸਕਦੀ। ਉਹਨਾਂ ਨੇ ਮੇਰੀ ਸਿਹਤ ਨੂੰ ਠੀਕ ਕਰਨ ਲਈ ਪੂਰੀ ਜਿੰਦ ਜਾਨ ਲਾ ਦਿੱਤੀ ਸੀ। ਉਹਨਾਂ ਨੇ ਮੇਰੀਆਂ ਸਹੇਲੀਆਂ ਕੋਲੋਂ ਵੀ ਰਿਸ਼ੀ ਦੇ ਬਾਰੇ ਪੁੱਛਣਾ ਚਾਹਿਆ, ਪਰ ਕਿਸੇ ਨੂੰ ਰਿਸ਼ੀ ਬਾਰੇ ਕੁਝ ਵੀ ਪਤਾ ਨਹੀਂ ਸੀ। ਮੇਰੇ ਪਾਪਾ ਨੇ ਮੇਰੇ ਇੱਕ ਬਹੁਤ ਹੀ ਕਰੀਬੀ ਦੋਸਤ ਨੂੰ ਇਹ ਗੱਲ ਦੱਸੀ ਤਾਂ ਉਹ ਕਹਿਣ ਲੱਗਾ ਕਿ ਇੱਕ ਬਹੁਤ ਵੱਡੇ ਸਿੱਧ ਪੁਰਸ਼ ਬਾਬਾ, ਜੇ ਤੁਸੀਂ ਆਪਣੀ ਪਰੇਸ਼ਾਨੀ ਉਹਨਾਂ ਨੂੰ ਦੱਸੋਗੇ ਤਾਂ ਸ਼ਾਇਦ ਮਨੀਸ਼ਾ ਠੀਕ ਹੋ ਸਕਦੀ ਆ। ਸੁਣਦੇ ਹੀ ਪਾਪਾ ਮੈਨੂੰ ਤੁਰੰਤ ਉਸ ਬਾਬੇ ਦੇ ਕੋਲ ਲੈ ਗਏ ਤੇ ਉਹਨਾਂ ਨੇ ਆਪਣੀ ਸਾਰੀ ਗੱਲ ਦੱਸ ਦਿੱਤੀ। ਉਸ ਬਾਬੇ ਨੇ ਇੱਕ ਮਹੀਨੇ ਤੱਕ ਲਗਾਤਾਰ ਮੇਰੇ ਉੱਪਰ ਆਪਣਾ ਪਾਠ ਕੀਤਾ ਸੀ, ਜਿਹਦੇ ਨਾਲ ਮੈਂ ਹੌਲੀ-ਹੌਲੀ ਠੀਕ ਹੋਣ ਲੱਗ ਪਈ ਸੀ। ਮੈਨੂੰ ਪੂਰੀ ਤਰ੍ਹਾਂ ਠੀਕ ਹੋਣ ਵਿੱਚ ਛੇ ਮਹੀਨੇ ਲੱਗ ਗਏ ਤੇ ਛੇ ਮਹੀਨਿਆਂ ਬਾਅਦ ਜਦੋਂ ਮੇਰੇ ਦੋਸਤ ਨੇ ਮੈਨੂੰ ਇਹ ਗੱਲ ਦੱਸੀ ਕਿ ਮੈਂ ਸੁਣ ਕੇ ਬਹੁਤ ਦੁਖੀ ਹੋਈ। ਠੀਕ ਹੋਣ ਤੋਂ ਬਾਅਦ ਮੈਂ ਵੀ ਰਿਸ਼ੀ ਦਾ ਪਤਾ ਕੀਤਾ, ਪਰ ਮੈਨੂੰ ਅਕਸਰ ਹੀ ਉੱਥੇ ਕੁਝ ਵੀ ਨਹੀਂ ਮਿਲਦਾ ਸੀ। ਮੈਂ ਵੀ ਮੰਨ ਲਿਆ ਸੀ ਕਿ ਸ਼ਾਇਦ ਮੈਂ ਇੱਕ ਆਤਮਾ ਨੂੰ ਪਿਆਰ ਕਰ ਲਿਆ ਸੀ। ਮੈਨੂੰ ਆਪਣੀ ਜ਼ਿੰਦਗੀ ਵਿੱਚ ਚੁੱਪਚਾਪ ਰਹਿਣਾ ਚਾਹੀਦਾ ਸੀ। ਮੇਰੇ ਦੋਸਤ ਨੇ ਮੇਰੀ ਮਾਂ ਕੋਲੋਂ ਮੇਰੇ ਨਾਲ ਵਿਆਹ ਕਰਵਾਉਣ ਲਈ ਮੇਰਾ ਹੱਥ ਮੰਗ ਲਿਆ। ਮੈਂ ਆਪਣੇ ਮਾਂ-ਪਿਓ ਨੂੰ ਹੋਰ ਜ਼ਿਆਦਾ ਦੁਖੀ ਨਹੀਂ ਦੇਖਣਾ ਚਾਹੁੰਦੀ ਸੀ। ਮਾਂ ਨੇ ਮੈਨੂੰ ਇਹ ਕਿਹਾ ਕਿ ਤੂੰ ਅਜੀਤ ਨਾਲ ਵਿਆਹ ਕਰਵਾ ਲੈ, ਉਹ ਤੇਰਾ ਬਚਪਨ ਦਾ ਦੋਸਤ ਆ ਤੇ ਅਸੀਂ ਚਾਹੁੰਦੇ ਹਾਂ ਕਿ ਤੂੰ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹੇ ਤੇ ਆਪਣੇ ਬੀਤੇ ਹੋਏ ਸਮੇਂ ਨੂੰ ਭੁੱਲ ਜਾਵੇਂ। ਮਾਂ ਪਿਓ ਕਿ ਮੈਂ ਵੀ ਅਜੀਤ ਦੇ ਨਾਲ ਵਿਆਹ ਕਰਾਉਣ ਲਈ ਹਾਂ ਕਰ ਦਿੱਤੀ।
ਗੱਲ ਸੁਣ।
ਕੁਝ ਦਿਨਾਂ ਬਾਅਦ ਹੀ ਅਜੀਤ ਦੇ ਨਾਲ ਮੇਰਾ ਵਿਆਹ ਹੋ ਗਿਆ। ਅਜੀਤ ਨੇ ਮੈਨੂੰ ਠੀਕ ਕਰਨ ਤੇ ਪੁਰਾਣੇ ਸਮੇਂ ਨੂੰ ਭੁੱਲ ਜਾਣ ਲਈ ਮੇਰੀ ਮਦਦ ਬਹੁਤ ਕੀਤੀ ਤੇ ਮੈਂ ਹੁਣ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਾਂ। ਰਿਸ਼ੀ ਦਾ ਮੈਨੂੰ ਹਾਲੇ ਤੱਕ ਵੀ ਕੋਈ ਅਤਾ ਪਤਾ ਨਹੀਂ ਸੀ ਮਿਲਿਆ ਤੇ ਮੈਂ ਹੁਣ ਉਹਨੂੰ ਕਦੀ ਵੀ ਯਾਦ ਨਹੀਂ ਕਰਦੀ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।